Hello everyone, welcome you all in the session of J S Rathi Education. ਇਹ ਵੀਡੀਓ ਸੀਰੀਜ਼ ਉਹਨਾਂ ਸਟੂਡੈਂਟਸ ਲਈ ਯੂਜ਼ਫੁਲ ਹੋਵੇਗੀ ਜੋ ਆਪਣੀ ਇੰਗਲਿਸ਼ ਗ੍ਰਾਮਰ ਨੂੰ ਇੰਪਰੂਵ ਕਰਨਾ ਚਾਹੁੰਦੇ ਹਨ, ਕਿਉਂਕਿ ਇਸ ਵੀਡੀਓ ਸੀਰੀਜ਼ ਦੇ ਵਿੱਚ ਅਸੀਂ ਇੱਕ highly recommended English grammar book ਬਾਰੇ ਡਿਸਕਸ਼ਨ ਕਰਾਂਗੇ, ਜਿਸ ਦਾ ਨਾਮ ਹੈ High School English Grammar and Composition by Wren and Martin. ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਅਸੀਂ ਇਸ ਦੇ ਚੈਪਟਰ ਨੂੰ ਵਨ ਬਾਏ ਵਨ ਐਕਸਪਲੇਨ ਕਰਾਂਗੇ ਅਤੇ ਇਸ ਦੀਆਂ ਐਕਸਰਸਾਈਜ਼ ਨੂੰ ਸੋਲਵ ਕਰਾਂਗੇ। ਆ ਦੋਸਤੋ, ਜੇਕਰ ਤੁਸੀਂ ਵੀ ਆਪਣੀ ਇੰਗਲਿਸ਼ ਗ੍ਰਾਮਰ ਨੂੰ ਇੰਪਰੂਵ ਕਰਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ J S Rathi Education ਨੂੰ ਸਬਸਕ੍ਰਾਈਬ ਕਰੋ ਤੇ ਇਸ ਦੇ ਨਾਲ ਜੁੜੇ ਰਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਬੁੱਕ ਦੇ ਕੰਟੈਂਟ ਬਾਰੇ ਗੱਲ ਕਰਾਂਗੇ ਕਿ ਕਿਹੜੇ-ਕਿਹੜੇ ਚੈਪਟਰ ਨੇ ਜੋ ਕਿ ਅਸੀਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਡਿਸਕਸ ਕਰਾਂਗੇ, ਉਹਨਾਂ ਨੂੰ ਐਕਸਪਲੇਨ ਕਰਾਂਗੇ। ਇਹ ਬੁੱਕ ਨੂੰ ਟੂ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਗਿਆ ਹੈ। Part one is related to grammar and part two is related to composition. ਅਗਰ ਬੁੱਕ ਵਨ ਦੀ ਗੱਲ ਕਰੀਏ ਤਾਂ ਬੁੱਕ ਵਨ ਦੇ ਵਿੱਚ, ਜੋ ਕਿ ਗ੍ਰਾਮਰ ਦੇ ਨਾਲ ਰਿਲੇਟਡ ਹੋਵੇਗਾ, ਟੋਟਲ ਤਰਤਾਲੀ ਚੈਪਟਰਸ ਨੇ। ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਹਰ ਇੱਕ ਲੈਂਗੁਏਜ ਦੀ ਜੋ ਗ੍ਰਾਮਰ ਹੈ, ਉਸ ਦਾ ਬੇਸ ਸੈਂਟੈਂਸ ਹੁੰਦੇ ਹਨ, ਤਾਂ ਇਸੇ ਤਰ੍ਹਾਂ ਹੀ ਜੋ ਫਸਟ ਚੈਪਟਰ ਹੋਵੇਗਾ, ਸੈਂਟੈਂਸ ਦੇ ਨਾਲ ਰਿਲੇਟਡ ਹੋਵੇਗਾ। ਇਸ ਦੇ ਨਾਲ ਹੀ ਸੈਕੰਡ ਤੇ ਥਰਡ ਚੈਪਟਰ ਜੋ ਨੇਗੇ, ਉਹ ਸੈਂਟੈਂਸ ਨੂੰ ਅੱਗੇ ਫਰਦਰ ਕਲਾਸੀਫਾਈ ਕਰਦੇ ਨੇ ਕਿ ਜਿਸ ਤਰ੍ਹਾਂ ਕਿ ਇੱਕ ਸੈਂਟੈਂਸ ਦੇ ਵਿੱਚ ਸਬਜੈਕਟ ਹੁੰਦਾ ਹੈ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਕਰਤਾ ਕਹਿੰਦੇ ਹਾਂ, ਕੰਮ ਨੂੰ ਕਰਨ ਵਾਲਾ, ਤੇ ਨਾਲ ਉਸ ਦਾ ਪ੍ਰੈਡੀਕੇਟ ਹੁੰਦਾ ਹੈ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਵਿਧੇਤਰ ਬੋਲ ਦਿੰਦੇ ਹਾਂ। ਸੋ ਕੀ ਹੁੰਦਾ ਹੈ ਸਬਜੈਕਟ, ਕੀ ਹੁੰਦਾ ਹੈ ਪ੍ਰੈਡੀਕੇਟ, ਉਹ ਅਸੀਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਡਿਸਕਸ ਕਰਾਂਗੇ। ਇਸ ਦੇ ਨਾਲ ਹੀ ਫਰੇਜ਼ ਤੇ ਕਲੌਜ਼, ਇਹ ਵੀ ਇੱਕ ਸੈਂਟੈਂਸ ਦਾ ਪਾਰਟ ਹੁੰਦੇ ਹਨ, ਇਹਨਾਂ ਦੇ ਬਾਰੇ ਅਸੀਂ ਐਕਸਪਲੇਨ ਕਰਾਂਗੇ। ਫੋਰਥ ਜੋ ਹੈ, very important, that is parts of speech. ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਇੰਗਲਿਸ਼ ਗ੍ਰਾਮਰ ਦੇ ਟੋਟਲ ਅੱਠ ਪਾਰਟਸ ਆਫ ਸਪੀਚ ਹੁੰਦੇ ਨੇ, ਉਹਨਾਂ ਬਾਰੇ ਅਸੀਂ ਆਉਣ ਵਾਲੇ ਵੀਡੀਓਜ਼, ਆਉਣ ਵਾਲੇ ਚੈਪਟਰਸ ਦੇ ਵਿੱਚ ਡਿਸਕਸ਼ਨ ਕਰਾਂਗੇ। ਜਿਸ ਤਰ੍ਹਾਂ ਕਿ ਨਾਉਨ, ਇਹ ਵੀ ਇੱਕ ਪਾਰਟ ਆਫ ਸਪੀਚ ਹੈ। ਇਸ ਤੋਂ ਐਡਜੈਕਟਿਵ ਪਾਰਟ ਆਫ ਸਪੀਚ ਹੈ। ਇਸ ਤੋਂ ਬਾਅਦ ਆਰਟੀਕਲਸ, ਪ੍ਰੋਨਾਉਂਸ, ਜੋ ਕਿ ਪਾਰਟ ਆਫ ਸਪੀਚ ਦਾ ਵਿੱਚ ਆ ਜਾਂਦੇ ਨੇ। ਇਸ ਤੋਂ ਬਾਅਦ ਅਸੀਂ ਵਰਬਸ ਦੇ ਬਾਰੇ ਗੱਲ ਕਰਾਂਗੇ। ਵਰਬ ਤੋਂ ਬਾਅਦ ਅਸੀਂ ਮੂਡ ਬਾਰੇ ਗੱਲ ਕਰਾਂਗੇ, ਟੈਂਸਸ ਬਾਰੇ, ਠੀਕ ਹੈ। ਜਿਸ ਤਰ੍ਹਾਂ ਹਰ ਇੱਕ ਟੈਂਸਸ ਨੂੰ ਕਿਹਾ ਜਾਂਦਾ ਕਿ ਇਹ ਹਰ ਇੱਕ ਇਹ ਇੰਗਲਿਸ਼ ਲੈਂਗੁਏਜ ਦੀ ਜੋ ਰੀੜ੍ਹ ਦੀ ਹੱਡੀ ਹੁੰਦੇ ਨੇ, ਤਾਂ ਅਸੀਂ ਇਹਨਾਂ ਨੂੰ ਡਿਟੇਲ ਦੇ ਵਿੱਚ ਡਿਸਕਸ਼ਨ ਕਰਾਂਗੇ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਮੋਸਟ ਇੰਪੋਰਟੈਂਟ ਜੋ ਕਿ ਮੇਨਲੀ ਥ੍ਰੀ ਟਾਈਪਸ ਹੁੰਦੀਆਂ ਨੇ ਟੈਂਸਸ ਦੀਆਂ, ਪ੍ਰੈਜ਼ੈਂਟ, ਪਾਸਟ ਐਂਡ ਫਿਊਚਰ। ਅੱਗੇ ਫਰਦਰ ਇਸ ਦੀਆਂ ਸਬ ਕੈਟੇਗਰੀਜ਼ ਹੁੰਦੀਆਂ ਹਨ, ਤਾਂ ਵਨ ਬਾਏ ਵਨ ਅਸੀਂ ਉਹਨਾਂ ਨੂੰ ਡਿਸਕਸ਼ਨ ਕਰਾਂਗੇ ਸਾਡੀ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ।
ਨੈਕਸਟ ਹੈ ਜੀ ਸਾਡੇ ਕੋਲ ਵਰਬ ਦੇ ਨਾਲ ਰਿਲੇਟਡ ਟੌਪਿਕ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਵਰਬਸ ਵੀ ਅੱਗੇ ਸਬ ਟਾਈਪਸ ਹੁੰਦੀਆਂ ਹਨ, ਇੱਕ ਫਾਈਨਾਈਟ ਵਰਬਸ ਤੇ ਨਾਨ ਫਾਈਨਾਈਟ ਵਰਬ। ਤਾਂ ਅੱਗੇ ਉਹਨਾਂ ਦੇ ਇਹ ਪਾਰਟਸ ਹੁੰਦੇ ਨੇ, ਜਿਸ ਤਰ੍ਹਾਂ ਜੀਰੰਡ ਇੱਕ ਨਾਨ ਫਾਈਨਾਈਟ ਵਰਬ ਹੁੰਦੀ ਹੈ। ਤਾਂ ਇਹ ਸਭ ਕੁਝ ਅਸੀਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਡਿਸਕਸ ਕਰਾਂਗੇ। ਨੈਕਸਟ ਹੈ ਜੀ thirty-first chapter, that is related to irregular verbs, ਫਿਰ auxiliaries and modals, ਇਸ ਤੋਂ ਬਾਅਦ ਕੰਜੂਗੇਸ਼ਨ ਆਫ ਵਰਬ। ਨੈਕਸਟ ਹੈ thirty-fourth ਚੈਪਟਰ ਐਡਵਰਬ ਦੇ ਨਾਲ ਰਿਲੇਟਡ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਕਿਰਿਆ ਵਿਸ਼ੇਸ਼ਣ ਕਹਿ ਦਿੰਦੇ ਹਾਂ। Comparison of adverbs, formation, position, ਤਾਂ ਇਹ ਅੱਗੇ ਐਡਵਰਬ ਦੇ ਹੀ ਸਬ ਟੌਪਿਕਸ ਹਨ। thirty-eighth ਚੈਪਟਰ ਹੋਵੇਗਾ ਪ੍ਰੈਪੋਜੀਸ਼ਨ ਦੇ ਬਾਰੇ। ਜੋ ਚਾਲੀ ਚੈਪਟਰ ਹੋਵੇਗਾ, chapter number forty, that is related to conjunction, ਜਿਸ ਨੂੰ ਅਸੀਂ ਯੋਜਕ ਕਹਿ ਦਿੰਦੇ ਹਾਂ। ਅਗਰ ਅਸੀਂ ਬੁੱਕ ਟੂ ਦੀ ਗੱਲ ਕਰੀਏ ਤਾਂ that book is related to composition part. Composition the meaning ਹੁੰਦਾ ਹੈ ਕਿ ਮਤਲਬ ਕਿਸੇ ਵੀ ਰਾਈਟਿੰਗ ਨੂੰ ਕੰਪੋਜ਼ ਕਰਨਾ, ਕੁਝ ਵੀ ਲਿਖਣਾ। ਤਾਂ ਇਹ ਕਿਤੇ ਨਾ ਕਿਤੇ ਇੱਕ ਰਿਟਨ ਪੋਰਸ਼ਨ ਆ ਜਾਂਦਾ ਹੈ ਕਿ ਕਿਸ ਤਰ੍ਹਾਂ ਅਸੀਂ ਸੈਂਟੈਂਸ ਨੂੰ ਫਰੇਮ ਕਰਨਾ ਹੈ, ਸੈਂਟੈਂਸ ਦੇ ਐਨਾਲਿਸਿਸ ਬਾਰੇ ਆ ਜਾਂਦਾ ਹੈ। ਇਸ ਦੇ ਨਾਲ ਹੀ ਇਸ ਦੇ ਵਿੱਚ ਜੋ ਕਿ stanzas, essay writing, paragraph writing, letters, application, ਇਹ ਸਭ ਕੁਝ ਕੰਪੋਜੀਸ਼ਨ ਪਾਰਟ ਦੇ ਨਾਲ ਰਿਲੇਟਡ ਹੁੰਦਾ ਹੈ। ਤਾਂ ਇਸ ਦੇ ਬਾਰੇ ਅਸੀਂ ਗੱਲ ਕਰੀਏ ਤਾਂ ਇਸ ਦੇ ਟੋਟਲ ਚਾਰ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਗਿਆ ਹੈ। ਪਾਰਟ ਵਨ ਨੰਬਰ ਵਨ ਦੇ ਵਿੱਚ ਕੀ ਹੋਵੇਗਾ? ਐਨਾਲਿਸਿਸ ਆਫ ਸੈਂਟੈਂਸਸ ਹੋਵੇਗਾ, ਟਰਾਂਸਫਾਰਮੇਸ਼ਨ ਆਫ ਸੈਂਟੈਂਸਸ ਤੇ ਸਿੰਥੇਸਿਸ। ਇਸ ਦੇ ਟੋਟਲ ਸੋਲਾਂ ਚੈਪਟਰ ਹੋਣਗੇ ਪਾਰਟ ਵਨ ਦੇ। ਦੇਖੋ, ਜਿਸ ਤਰ੍ਹਾਂ ਫਸਟ ਜੋ ਕਿ ਹੈ ਸਾਡੇ ਕੋਲ ਐਨਾਲਿਸਿਸ ਆਫ ਸਿੰਪਲ ਸੈਂਟੈਂਸ, ਕਿ ਸਿੰਪਲ ਸੈਂਟੈਂਸ ਦੇ ਵਿੱਚ ਕੀ ਕੁਝ ਹੁੰਦਾ ਹੈ, ਉਸ ਨੂੰ ਕਿਸ ਤਰ੍ਹਾਂ ਅਸੀਂ ਕਲਾਸੀਫਾਈ ਕਰ ਸਕਦੇ ਹਾਂ, ਉਸ ਦੇ ਬਾਰੇ ਹੋਵੇਗਾ ਤੇ ਇਸ ਦੀਆਂ ਟੋਟਲ ਸੱਤ ਐਕਸਰਸਾਈਜ਼ ਹੋਣਗੀਆਂ। ਇਸ ਤੋਂ ਬਾਅਦ ਹੀ ਫਰੇਜ਼ਸ ਹੋਵੇਗੀ, ਜੋ ਕਿ ਇੱਕ ਸੈਂਟੈਂਸ ਦਾ ਪਾਰਟ ਹੁੰਦੀਆਂ ਹਨ। ਨੈਕਸਟ ਹੈ ਜੀ ਕਲੌਜ਼ਸ ਦੇ ਬਾਰੇ ਗੱਲ ਕਰਾਂਗੇ ਅਸੀਂ ਕਿ ਕਲੌਜ਼ਸ ਨੂੰ ਅਸੀਂ ਸੈਂਟੈਂਸਸ ਦੇ ਵਿੱਚ ਕਿੱਦਾਂ ਯੂਜ਼ ਕਰਨਾ ਹੈ। ਨੈਕਸਟ ਹੈ ਜੀ ਸੈਂਟੈਂਸਸ ਦੇ ਬਾਰੇ ਕਿ ਸੈਂਟੈਂਸ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਸਿੰਪਲ ਸੈਂਟੈਂਸ ਹੁੰਦੇ ਨੇ, ਅੱਗੇ ਕੰਪਾਊਂਡ ਸੈਂਟੈਂਸਸ ਹੁੰਦੇ ਨੇਗੇ ਤੇ ਅੱਗੇ ਕੰਪਲੈਕਸ ਸੈਂਟੈਂਸ ਹੁੰਦੇ ਹਨ। ਤੇ ਇਸ ਤੋਂ ਨਾਲ ਇਸ ਦੀ ਅਸੀਂ ਐਕਸਰਸਾਈਜ਼ਸ ਵੀ ਸੋਲਵ ਕਰਾਂਗੇ। ਫਿਰ ਹੈ ਜੀ ਕਲੌਜ਼ਸ ਦੇ ਬਾਰੇ। ਨੈਕਸਟ ਹੈ ਸਾਡਾ ਐਡਵਰਬ ਕਲੌਜ਼ਸ ਦੇ ਬਾਰੇ, ਠੀਕ ਹੈ। ਅੱਗੇ ਇਸ ਦੀਆਂ ਸਬ ਟੌਪਿਕਸ ਹੁੰਦੇ ਹਨ ਕਿ time, adverb clauses of time, place, purpose। ਤਾਂ ਇਹਨਾਂ ਬਾਰੇ ਅਸੀਂ ਸਾਰੇ ਬਾਰੇ ਡਿਟੇਲ ਦੇ ਵਿੱਚ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਡਿਸਕਸ਼ਨ ਕਰਾਂਗੇ। ਨੈਕਸਟ ਹੈ ਜੀ ਏਟਥ ਚੈਪਟਰ ਜੋ ਸਾਡਾ ਹੈ ਐਨਾਲਿਸਿਸ ਆਫ ਕੰਪਲੈਕਸ ਸੈਂਟੈਂਸ।
ਕਿ ਜੋ ਕੰਪਲੈਕਸ ਸੈਂਟੈਂਸਸ ਹੈ ਉਹ ਕਿਸ ਤਰ੍ਹਾਂ ਫਾਰਮ ਕਰ ਸਕਦੇ ਹਾਂ ਜਾਂ ਉਹਦੇ ਵਿੱਚ ਕਿਹੜੇ ਪਾਰਟਸ ਹੁੰਦੇ ਹਨ। ਇਸ ਦੇ ਨਾਲ ਹੀ analysis of compound sentences. Next tenth chapter ਹੈ ਟਰਾਂਸਫਾਰਮੇਸ਼ਨ ਆਫ ਸੈਂਟੈਂਸਸ। ਇਸ ਤੋਂ ਬਾਅਦ interchange of active and passive voice. Next eleventh chapter again transformation ਦੇ ਨਾਲ ਰਿਲੇਟਡ ਹੈ। ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ ਕਿ ਕਾਫੀ ਇਨ ਡੈਪਥ ਦੇ ਵਿੱਚ ਜਾ ਕੇ ਇਸ ਗ੍ਰਾਮਰ ਦੇ ਵਿੱਚ ਹਰ ਇੱਕ ਚੈਪਟਰ ਨੂੰ ਟੱਚ ਕੀਤਾ ਗਿਆ ਹੈ। ਜੇਕਰ ਤੁਸੀਂ ਸਾਡੀ ਵੀਡੀਓਜ਼ ਨੂੰ ਰੈਗੂਲਰਲੀ ਦੇਖੋਗੇ, ਇਹਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ, ਤਾਂ ਤੁਸੀਂ ਕਿਤੇ ਨਾ ਕਿਤੇ ਇੰਗਲਿਸ਼ ਗ੍ਰਾਮਰ ਨੂੰ ਇੱਕ ਬਿਲਕੁਲ ਇਨ ਡੈਪਥ ਦੇ ਵਿੱਚ ਤੁਸੀਂ ਸਮਝ ਸਕੋਗੇ। ਟਵੈਲਥ ਚੈਪਟਰ ਹੈ ਸਿੰਥੇਸਿਸ ਆਫ ਸੈਂਟੈਂਸ। ਤਾਂ ਸਿੰਥੇਸਿਸ ਦੇ ਵਿੱਚ ਕੀ ਹੋ ਜਾਂਦਾ ਹੈ ਜੀ? ਕੰਬੀਨੇਸ਼ਨ ਹੁੰਦਾ ਹੈ ਸੈਂਟੈਂਸਸ ਦਾ, two or more simple sentences into a one single simple sentence, ਜਾਂ ਫਿਰ ਕੀ ਹੁੰਦਾ ਹੈ? Combination of two or more simple sentences into a single compound sentence. ਇਸ ਤੋਂ ਬਾਅਦ ਕੀ ਹੋਵੇਗਾ ਕਿ combination of sentences into complex sentence, ਕਿ ਅਸੀਂ ਦੋ ਸੈਂਟੈਂਸਸ ਨੂੰ ਜੋੜ ਕੇ ਇੱਕ ਸਿੰਪਲ ਸੈਂਟੈਂਸ ਕਿਵੇਂ ਬਣਾ ਸਕਦੇ ਹਾਂ, ਦੋ ਸੈਂਟੈਂਸ ਨੂੰ ਜੋੜ ਕੇ ਜਾਂ ਦੋ ਤੋਂ ਵੱਧ ਸੈਂਟੈਂਸ ਨੂੰ ਜੋੜ ਕੇ ਅਸੀਂ ਕੰਪਾਊਂਡ ਸੈਂਟੈਂਸ ਕਿਵੇਂ ਫਾਰਮ ਕਰ ਸਕਦੇ ਹਾਂ, ਜਾਂ ਅਸੀਂ ਕੰਪਲੈਕਸ ਸੈਂਟੈਂਸ ਕਿਵੇਂ ਬਣਾ ਸਕਦੇ ਹਾਂ। ਸਿਕਸਟੀਨਥ ਚੈਪਟਰ ਹੈ ਸਾਡਾ ਡਾਇਰੈਕਟ ਐਂਡ ਇਨਡਾਇਰੈਕਟ ਸਪੀਚ, ਜਿਹਨੂੰ ਅਸੀਂ ਅਕਸਰ ਨਰੇਸ਼ਨ ਵੀ ਬੋਲ ਦਿੰਦੇ ਹਾਂ। ਅਗਰ ਅਸੀਂ ਪਾਰਟ ਟੂ ਦੀ ਗੱਲ ਕਰੀਏ ਤਾਂ ਪਾਰਟ ਟੂ ਦੇ ਵਿੱਚ ਹੋ ਜਾਂਦਾ ਹੈ ਸਾਡਾ ਕਰੈਕਟ ਯੂਜ਼ੇਜ, ਕਿ ਜੋ ਅਸੀਂ ਸੈਂਟੈਂਸ ਨੂੰ ਬਣਾਉਂਦੇ ਹਾਂ ਉਸਦੇ ਪਾਰਟਸ ਆਫ ਸਪੀਚ ਨੂੰ ਕਿਸ ਤਰ੍ਹਾਂ ਅਸੀਂ ਕਰੈਕਟਲੀ ਯੂਜ਼ ਕਰ ਸਕਦੇ ਹਾਂ ਕਿ ਸਾਡੇ ਗ੍ਰਾਮੈਟੀਕਲ ਮਿਸਟੇਕਸ ਰਿਟਨ ਫਾਰਮ ਦੇ ਵਿੱਚ ਨਾ ਹੋਣ। ਜਿਸ ਤਰ੍ਹਾਂ ਇਹਨਾਂ ਨੇ ਦੇਖੋ ਇਸ ਇਮੇਜ ਦੇ ਵਿੱਚ agreement of the verb with the subject. ਅਸੀਂ ਸਾਰੇ ਜਾਣਦੇ ਹਾਂ ਕਿ ਅਕਸਰ ਸਟੂਡੈਂਟਸ ਬਹੁਤ ਕਨਫਿਊਜ਼ ਹੋ ਜਾਂਦੇ ਨੇ ਕਿ ਜਦੋਂ ਸਿੰਗੂਲਰ ਸਬਜੈਕਟ ਹੁੰਦਾ ਹੈ ਸਾਡਾ ਪ੍ਰੈਜ਼ੈਂਟ ਟੈਂਸ ਦੇ ਵਿੱਚ, ਤਾਂ ਵਰਬ ਦੀ ਫਸਟ ਫਾਰਮ ਦੇ ਨਾਲ ਅਸੀਂ ਐਸ ਜਾਂ ਈਐਸ ਦਾ ਯੂਜ਼ ਕਰਦੇ ਹਾਂ। ਬਹੁਤ ਬੱਚੇ ਇਸ ਵਿੱਚ ਗਲਤੀ ਕਰਦੇ ਨੇ, ਤਾਂ ਇਸ ਚੀਜ਼ ਨੂੰ ਸਬਜੈਕਟ ਵਰਬ ਐਗਰੀਮੈਂਟ ਕਿਹਾ ਜਾਂਦਾ ਕਿ ਸਬਜੈਕਟ ਦੇ ਅਕੋਰਡਿੰਗ ਅਸੀਂ ਵਰਬ ਦੀ ਕਿਹੜੀ ਫਾਰਮ ਨੂੰ ਯੂਜ਼ ਕਰਨਾ ਹੈਗਾ। ਤਾਂ that is called agreement of subject with the verb with the subject. ਇਸ ਦੇ ਐਕਸਰਸਾਈਜ਼ ਵੀ ਅੱਗੇ ਦਿੱਤੀਆਂ ਨੇ। ਏਟੀਨਥ ਚੈਪਟਰ ਹੈ ਸਾਡਾ ਨਾਉਨ ਐਂਡ ਪ੍ਰੋਨਾਉਨ ਦੇ ਰਿਲੇਟਡ, ਨਾਈਨਟੀਨਥ ਚੈਪਟਰ ਐਡਜੈਕਟਿਵ ਦੇ ਨਾਲ ਰਿਲੇਟਡ, ਫਿਰ ਟਵੰਟੀਥ ਚੈਪਟਰ ਅਗੇਨ ਵਰਬਸ ਦੇ ਨਾਲ ਰਿਲੇਟਡ, ਟਵੰਟੀ ਫਸਟ ਚੈਪਟਰ ਹੋਵੇਗਾ ਸਾਡਾ ਐਡਵਰਬ ਦੇ ਨਾਲ ਰਿਲੇਟਡ, ਜਿਸ ਨੂੰ ਅਸੀਂ ਕਿਰਿਆ ਵਿਸ਼ੇਸ਼ਣ ਕਹਿੰਦੇ ਹਾਂ। ਟਵੰਟੀ ਸੈਕਿੰਡ ਚੈਪਟਰ ਹੋਵੇਗਾ ਸਾਡਾ ਕੰਜੰਕਸ਼ਨ ਦੇ ਨਾਲ ਰਿਲੇਟਡ, ਕੰਜੰਕਸ਼ਨ ਦਾ ਕਰੈਕਟ ਯੂਜ਼ੇਜ ਅਸੀਂ ਕਿਵੇਂ ਕਰ ਸਕਦੇ ਹਾਂ। ਤਾਂ ਕਿਤੇ ਨਾ ਕਿਤੇ ਇਹ ਗ੍ਰਾਮਰ ਦੀ ਬੁੱਕ ਜੋ ਹੈ ਹਾਈਲੀ ਰਿਕਮੈਂਡਡ ਇਸੇ ਕਰਕੇ ਹੀ ਹੈ ਦੋਸਤੋ, ਕਿਉਂਕਿ ਇਸ ਦੇ ਵਿੱਚ ਹਰ ਇੱਕ ਚੈਪਟਰ ਨੂੰ ਬਹੁਤ ਇਨ ਡੈਪਥ ਟੱਚ ਕੀਤਾ ਹੋਇਆ ਹੈਗਾ।
ਨੈਕਸਟ ਹੈ ਜੀ ਆਰਡਰ ਆਫ ਵਰਡਸ। ਈਡੀਅਮਸ ਦੇ ਬਾਰੇ ਅਸੀਂ ਗੱਲ ਕਰਾਂਗੇ। ਈਡੀਅਮਸ ਹੁੰਦੇ ਨੇ ਮੁਹਾਵਰੇ। ਪੰਕਚੁਏਸ਼ਨ ਦੇ ਬਾਰੇ ਗੱਲ ਕਰਾਂਗੇ। ਪੰਕਚੁਏਸ਼ਨ ਮਾਰਕਸ ਜਿਵੇਂ ਕਿ ਕੌਮਾ, ਸੈਮੀਕੋਲਨ, ਫੁੱਲ ਸਟਾਪ। ਹਰ ਇੱਕ ਦੇ ਇੰਗਲਿਸ਼ ਗ੍ਰਾਮਰ ਦੇ ਵਿੱਚ ਰੂਲਸ ਹੁੰਦੇ ਨੇ ਕਿ ਅਸੀਂ ਫੁੱਲ ਸਟਾਪ ਨੂੰ ਕਿੱਥੇ ਯੂਜ਼ ਕਰਨਾ, ਇਸ ਤੋਂ ਫੁੱਲ ਸਟਾਪ ਤੋਂ ਬਾਅਦ ਜਿਹੜਾ ਨਿਊ ਸੈਂਟੈਂਸ ਹੁੰਦਾ ਹੈ ਉਹਦਾ ਫਸਟ ਲੈਟਰ ਕੈਪੀਟਲ ਹੈ। ਤਾਂ ਇਸ ਤਰ੍ਹਾਂ ਅਸੀਂ ਇੱਕ ਛੋਟੇ ਛੋਟੇ ਰੂਲਸ ਬਾਰੇ ਡਿਸਕਸ਼ਨ ਕਰਾਂਗੇ ਇਸ ਚੈਪਟਰ ਦੇ ਵਿੱਚ। ਇਸ ਤੋਂ ਬਾਅਦ ਸਪੈਲਿੰਗ ਰੂਲਸ ਦੇ ਨਾਲ ਰਿਲੇਟਡ ਟੌਪਿਕ ਹੈ twenty seventh chapter. Next one is formation of words, ਕਿ ਵਰਡਸ ਕਿੱਦਾਂ ਫਾਰਮ ਹੁੰਦੇ ਹਨ। ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਇੱਕ ਰੂਟ ਵਰਡ ਹੁੰਦਾ ਹੈ। ਜਿਸ ਤਰ੍ਹਾਂ ਰੂਟ ਵਰਡ ਤੋਂ ਅੱਗੇ ਸੈਂਟੈਂਸ ਨੂੰ ਕ੍ਰੀਏਟ ਕੀਤਾ ਜਾਂਦਾ, sorry, not sentence, that means words। ਜਿਸ ਤਰ੍ਹਾਂ ਕਿ ਐਕਟ, ਐਕਟ ਤੋਂ ਕਾਫੀ ਸਾਰੇ ਹੁਣ ਇਹ ਰੂਟ ਵਰਡ ਹੈ। ਇਸ ਤੋਂ ਅੱਗੇ ਫਰਦਰ ਅਸੀਂ ਇਸ ਤੋਂ ਕਾਫੀ ਸਾਰੇ ਵਰਡਸ ਨੂੰ ਬਣਾ ਸਕਦੇ, ਜਿਸ ਤਰ੍ਹਾਂ ਐਕਟ ਤੋਂ ਬਣ ਜਾਂਦਾ ਐਕਸ਼ਨ, ਐਕਟਰੈਸ, ਐਕਟਰ ਬਣ ਜਾਂਦਾ ਹੈ, ਐਕਟਿੰਗ ਬਣ ਜਾਂਦਾ ਹੈ। ਤਾਂ ਇਸ ਤਰ੍ਹਾਂ ਨੈਕਸਟ ਟਵੰਟੀ ਨਾਈਨਥ ਚੈਪਟਰ ਹੋਗਾ ਫਿਗਰਸ ਆਫ ਸਪੀਚ। ਹਰ ਇੱਕ ਲੈਂਗੁਏਜ ਦੀਆਂ ਕੁਝ ਟਰਮੀਨੋਲੋਜੀ ਹੁੰਦੀ ਹੈ, ਜਿਸ ਤਰ੍ਹਾਂ ਸਿਮਲੀ, ਮੈਟਾਫਰ, ਪਰਸੋਨੀਫਿਕੇਸ਼ਨ, ਇਹ ਸਭ ਕੁਝ ਫਿਗਰਸ ਆਫ ਸਪੀਚ ਦੇ ਵਿੱਚ ਆ ਜਾਂਦਾ ਹੈ। ਇਸ ਦੇ ਬਾਰੇ ਵੀ ਅਸੀਂ ਟਵੰਟੀ ਨਾਈਨਥ ਚੈਪਟਰ ਦੇ ਵਿੱਚ ਡਿਸਕਸ਼ਨ ਕਰਾਂਗੇ। ਅਗਰ ਅਸੀਂ part three, again very much important, that is structures। ਹੁਣ ਸਟਰਕਚਰਸ ਦਾ ਕੀ ਮੀਨਿੰਗ ਹੁੰਦਾ ਹੈ ਕਿ ਜਦੋਂ ਅਸੀਂ ਸੈਂਟੈਂਸ ਨੂੰ ਫਾਰਮ ਕਰਦੇ ਹਾਂ, ਕੋਈ ਵੀ ਸੈਂਟੈਂਸ ਲਿਖਦੇ ਹਾਂ, ਤਾਂ ਸਾਨੂੰ ਇਹ ਕੋਈ ਇਸ ਤਰ੍ਹਾਂ ਨਹੀਂ ਹੁੰਦਾ ਕਿ ਅਸੀਂ ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਵਰਡ ਜਾਂ ਵਰਬ ਨੂੰ ਜਿੱਥੇ ਮਰਜ਼ੀ ਲਗਾ ਦਈਏ। ਇਹਦਾ ਇੱਕ ਪ੍ਰੋਪਰ ਰੂਲਸ ਹੁੰਦੇ ਨੇ, ਜਿਸ ਤਰ੍ਹਾਂ ਪੈਟਰਨਸ ਹੁੰਦੇ ਨੇ ਕੁਝ, ਜਿਸ ਤਰ੍ਹਾਂ ਫਸਟ ਪੈਟਰਨ ਹੈ ਸਬਜੈਕਟ ਪਲੱਸ ਵਰਬ, ਕਿ ਪਹਿਲਾਂ ਸਬਜੈਕਟ ਲੱਗੇਗਾ, ਫਿਰ ਵਰਬ ਲੱਗਦੀ ਹੈ, ਫਿਰ ਆਬਜੈਕਟ ਲੱਗਦਾ ਹੈ। ਹੈਲਪਿੰਗ ਵਰਬ ਲੱਗਣੀ ਹੈ ਤਾਂ ਉਹ ਕਿੱਥੇ ਲਗਾਉਣੀ ਹੈ ਅਸੀਂ, ਤਾਂ ਇਸ ਤਰ੍ਹਾਂ ਦੀ ਗੱਲ। ਦੇਖੋ, ਜਿਵੇਂ ਪੈਟਰਨ ਟੂ ਦੇ ਵਿੱਚ ਸਬਜੈਕਟ ਵਰਬ ਸਬਜੈਕਟ ਕੰਪਲੀਮੈਂਟ, ਤਾਂ ਇਹਨਾਂ ਦਾ ਯੂਜ਼ ਕਰਕੇ ਅਸੀਂ ਕਿਵੇਂ ਸੈਂਟੈਂਸ ਨੂੰ ਬਣਾ ਸਕਦੇ ਹਾਂ। ਦੇਖੋ, ਇਹ ਸਭ ਕੁਝ, ਤਾਂ ਇਹ ਵੀ ਇਹਦੇ ਬਾਰੇ ਅਸੀਂ ਗੱਲ ਕਰਾਂਗੇ ਇਸ ਪਾਰਟ ਥ੍ਰੀ ਦੇ ਵਿੱਚ, ਵੈਰੀ ਮੱਚ ਇੰਪੋਰਟੈਂਟ। ਥਰਟੀ ਫਸਟ ਚੈਪਟਰ ਹੋਵੇਗਾ ਸਾਡਾ ਕੁਐਸਚਨ ਟੈਗਸ, ਸ਼ਾਰਟ ਆਨਸਰਸ ਦੇ ਰਿਲੇਟਡ। ਇਸ ਤੋਂ ਬਾਅਦ ਇਹਦੀਆਂ ਐਕਸਰਸਾਈਜ਼ ਨੂੰ ਅਸੀਂ ਸੋਲਵ ਕਰਾਂਗੇ। ਥਰਟੀ ਸੈਕਿੰਡ ਚੈਪਟਰ ਦੇ ਵਿੱਚ ਮੋਰ ਸਟਰਕਚਰਸ, ਕੁਝ ਮਿਸਲੇਨੀਅਸ ਐਕਸਰਸਾਈਜ਼ ਹੁੰਦੀਆਂ ਨੇ, ਤਾਂ ਉਹਨਾਂ ਬਾਰੇ ਵੀ ਅਸੀਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਡਿਸਕਸ਼ਨ ਕਰਾਂਗੇ। ਅਗਰ ਪਾਰਟ ਫੋਰ ਦੀ ਗੱਲ ਕਰੀਏ, that is written composition, ਤਾਂ ਇਹ ਉਹ ਪਾਰਟ ਹੈ ਜਿਸ ਤਰ੍ਹਾਂ ਕਿ ਅਸੀਂ ਕੰਪੋਜੀਸ਼ਨ ਦਾ ਪਾਰਟ ਹੋਵੇਗਾ, ਜਿਸ ਤਰ੍ਹਾਂ ਲੈਟਰ ਰਾਈਟਿੰਗ, ਪੈਰਾਗ੍ਰਾਫ ਰਾਈਟਿੰਗ। ਜਿਸ ਤਰ੍ਹਾਂ ਦੇਖੋ, ਥਰਟੀ ਥਰਡ ਚੈਪਟਰ ਹੈ ਪੈਰਾਗ੍ਰਾਫ ਰਾਈਟਿੰਗ ਦਾ, ਕਿ ਅਸੀਂ ਪੈਰਾਗ੍ਰਾਫਸ ਕਿੱਦਾਂ ਲਿਖ ਸਕਦੇ ਹਾਂ, ਜੋ ਕਿ ਸਾਨੂੰ ਸਾਡੇ ਸਕੂਲ ਦੀਆਂ ਕਲਾਸਿਸ ਦੇ ਵਿੱਚ ਇੰਗਲਿਸ਼ ਸਿਲੇਬਸ ਦੇ ਵਿੱਚ ਦਿੱਤਾ ਹੁੰਦਾ ਹੈ। ਨੈਕਸਟ ਹੈ ਜੀ thirty fourth chapter, that is story writing, ਕਿ ਸਟੋਰੀਜ਼ ਨੂੰ ਕਿੱਦਾਂ ਲਿਖ ਸਕਦੇ ਹਾਂ। ਥਰਟੀ ਫਿਫਥ ਚੈਪਟਰ ਹੈ reproduction of a story, that is poem, ਤਾਂ ਪੋਇਮ ਦੇ ਰਿਲੇਟਡ ਹੈ।
Chapter number thirty-six related to letter writing, that is also very much important, ਕਿਉਂਕਿ ਅਸੀਂ ਸਾਰੇ ਕਿਤੇ ਨਾ ਕਿਤੇ, ਅਗਰ ਤੁਸੀਂ ਹੁਣ ਦੇਖੋ, ਪਰਸਨਲ ਲੈਟਰਸ ਦਾ ਟ੍ਰੈਂਡ ਘਟ ਚੁੱਕਿਆ ਹੈਗਾ ਹੁਣ। ਅਗਰ ਹੁਣ ਅਫੀਸ਼ੀਅਲ ਲੈਟਰਸ ਹੋ ਗਏ, ਇਹ ਸਾਨੂੰ ਲਿਖਣੇ ਆਉਣੇ ਚਾਹੀਦੇ ਨੇ। ਇਸ ਤੋਂ ਬਾਅਦ ਬਿਜ਼ਨਸ ਲੈਟਰਸ ਹੋ ਗਏ। ਤਾਂ ਇਹ ਸਭ ਕੁਝ ਹਨ, ਇਹ ਰਿਟਨ ਕੰਪੋਜੀਸ਼ਨ ਪਾਰਟ ਦੇ ਵਿੱਚ ਇਹ ਆਉਂਦਾ ਹੈ। ਹਾਂਜੀ, chapter number thirty-seven, that is comprehension. That is also again very much important, ਕਿਉਂਕਿ ਹਰ ਇੱਕ ਕੰਪੀਟੀਸ਼ਨ ਐਗਜ਼ਾਮ ਦੇ ਵਿੱਚ ਇੱਕ ਕੰਪਰੀਹੈਂਸ਼ਨ ਪੁੱਛਿਆ ਜਾਂਦਾ ਹੈ। ਕੰਪਰੀਹੈਂਸ਼ਨ ਕੀ ਹੁੰਦਾ? ਇੱਕ ਪੂਰਾ ਪੈਸੇਜ ਹੁੰਦਾ ਹੈ ਇੰਗਲਿਸ਼ ਦਾ, ਜਿਸ ਨੂੰ ਅਸੀਂ ਰੀਡ ਕਰਨਾ ਹੁੰਦਾ ਹੈ, ਉਸ ਦਾ ਮੀਨਿੰਗ ਡਰਾਈਵ ਆਊਟ ਕਰਨਾ ਹੁੰਦਾ ਵੀ ਕੀ ਮਤਲਬ ਹੈ ਇਸ ਪੈਸੇਜ ਦਾ। ਇਸ ਤੋਂ ਬਾਅਦ ਉਸ ਦੇ ਦਿੱਤੇ ਹੋਏ ਕੁਐਸਚਨਸ ਨੂੰ ਸੋਲਵ ਕਰਨਾ ਹੁੰਦਾ ਹੈ। ਹਰ ਇੱਕ ਕੰਪੀਟੀਸ਼ਨ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਇੱਕ ਕੰਪਰੀਹੈਂਸ਼ਨ ਨੂੰ ਪੁੱਛਿਆ ਜਾਂਦਾ ਹੈ। ਈਵਨ ਜੋ ਕਲਾਸਿਸ ਹੁੰਦੀਆਂ, ਚਾਹੇ ਸਿਕਸ ਟੂ ਟੈਂਥ ਕਲਾਸ ਤੱਕ, ਟਵੈਲਫਥ ਕਲਾਸ ਤੱਕ ਵੀ ਕੰਪਰੀਹੈਂਸ਼ਨ ਜੋ ਸਾਡੇ ਇੰਗਲਿਸ਼ ਐਗਜ਼ਾਮਸ ਦੇ ਵਿੱਚ ਪੁੱਛੇ ਜਾਂਦੇ ਨੇ। ਤਾਂ ਕਿਤੇ ਨਾ ਕਿਤੇ that is also very much important topic. thirty-eighth ਜੋ ਚੈਪਟਰ ਹੈ, that is related to précis writing. ਤਾਂ what is the meaning of précis writing? Précis writing ਕੀ ਹੁੰਦਾ ਹੈ ਦੋਸਤੋ? ਇੱਕ ਸਾਨੂੰ ਪੈਸੇਜ ਦਿੱਤਾ ਹੋਵੇਗਾ, ਮੰਨ ਲਓ ਹੰਡਰਡ ਵਰਡਸ ਦਾ ਉਹ ਪੈਸੇਜ ਆ, ਤਾਂ ਉਸ ਨੂੰ ਅਸੀਂ ਕੰਪਰੈਸ ਕਰਕੇ, ਇੱਕ ਛੋਟਾ ਕਰਕੇ ਉਸ ਨੂੰ ਬਿਲਕੁਲ ਵਨ ਥਰਡ ਪਾਰਟ, ਵੈਸੇ ਤਾਂ ਰੂਲ ਹੁੰਦਾ ਹੈ, ਮੰਨ ਕੇ ਚਲੋ ਜੇ ਸੌ ਸ਼ਬਦਾਂ ਦਾ ਪੈਸੇਜ ਹੈ, ਹੰਡਰਡ ਵਰਡਸ ਦਾ ਪੈਸੇਜ ਹੈ, ਤਾਂ ਉਸ ਨੂੰ ਅਸੀਂ ਥਰਟੀ ਟੂ ਫੋਰਟੀ ਵਰਡਸ ਦੇ ਵਿੱਚ ਲਿਖਣਾ ਹੈ। ਪਰ ਇਹ ਨਹੀਂ ਹੋਣਾ ਚਾਹੀਦਾ ਕਿ ਜਿਹਦਾ ਓਰੀਜਨਲ ਮੀਨਿੰਗ ਹੈ ਉਸ ਨੂੰ ਅਸੀਂ ਮਤਲਬ ਤਵੱਜੋ ਨਾ ਦੇਈਏ ਜਾਂ ਉਸ ਨੂੰ ਅਸੀਂ ਖਤਮ ਕਰ ਦਈਏ। ਪੈਸੇਜ ਬਿਲਕੁਲ ਜਿਹੇ ਜਿਹਾ ਅਸੀਂ ਹੰਡਰਡ ਵਰਡ ਦਾ ਪੈਸੇਜ ਪੜ੍ਹ ਲਿਆ, ਉਹੋ ਜਿਹਾ ਅਸੀਂ ਥਰਟੀ ਟੂ ਫੋਰਟੀ ਵਰਡਸ ਦਾ ਪੈਸੇਜ ਪੜ੍ਹ ਲਿਆ, ਪਰ ਗੱਲ ਸਾਨੂੰ ਸਾਰੀ ਕਲੀਅਰ ਹੋਣੀ ਚਾਹੀਦੀ ਇਸ ਦੇ ਵਿੱਚ ਵੀ ਤੇ ਇਸ ਦੇ ਵਿੱਚ ਵੀ, ਫਿਰ ਪ੍ਰੈਸੀ ਸਾਡੀ ਸਹੀ ਹੋਵੇਗੀ। ਓਕੇ, ਨੈਕਸਟ ਹੈ ਜੀ ਐਕਸਪੈਂਸ਼ਨ ਆਫ ਪੈਸੇਜ। ਇਸ ਤੋਂ ਬਾਅਦ fortieth chapter again very important, that is essay writing, ਕਿ ਅਸੀਂ ਐਸੇਜ਼ ਕਿੱਦਾਂ ਲਿਖ ਸਕਦੇ ਹਾਂ, ਇਸ ਦੇ ਬਾਰੇ ਅਸੀਂ ਫਰਦਰ ਡਿਸਕਸ਼ਨ ਕਰਾਂਗੇ। Next part four, chapter number forty-one, that is related to autobiographies, ਜਿਸ ਨੂੰ ਅਸੀਂ ਸਵੈ ਜੀਵਨੀ ਕਹਿੰਦੇ ਹਨ। ਤਾਂ ਉਸ ਦੇ ਬਾਰੇ ਅਸੀਂ ਇਸ forty chapter forty first number chapter ਦੇ ਵਿੱਚ ਗੱਲ ਕਰਾਂਗੇ। Forty second number chapter number forty two, dialogue writing, ਕਿ ਜਦੋਂ ਦੋ ਜਾਂ ਦੋ ਤੋਂ ਵੱਧ ਇਨਸਾਨ ਆਪਸ ਵਿੱਚ ਡਿਸਕਸ਼ਨ ਕਨਵਰਸੇਸ਼ਨ ਕਰਦੇ ਨੇ ਤਾਂ ਉਸ ਨੂੰ ਡਾਇਲੌਗਸ ਕਿਹਾ ਜਾਂਦਾ। ਤਾਂ ਉਹ ਕਿੱਦਾਂ ਲਿਖੀ ਜਾਂਦੀ ਹੈ? ਦੋ ਪਰਸਨਸ ਦੇ ਵਿਚਕਾਰ ਜਾਂ ਦੋ ਤੋਂ ਜ਼ਿਆਦਾ ਪਰਸਨ ਵਿਚਕਾਰ ਜੋ ਡਿਸਕਸ਼ਨ ਹੁੰਦੀ ਹੈ, ਉਸ ਨੂੰ ਡਾਇਲੌਗ ਰਾਈਟਿੰਗ ਕਿਹਾ ਜਾਂਦਾ ਹੈ।
forty-third chapter ਹੈ that is appreciation of poetry. forty-fourth chapter ਹੈ ਪੈਰਾਫਰੇਜ਼ਿੰਗ। ਤਾਂ ਦੋਸਤੋ, ਇਹ ਟੋਟਲ ਸਾਡੇ ਚਾਰ ਪਾਰਟਸ, ਦੋ ਬੁੱਕਸ ਨੇ ਜੋ ਕਿ ਇਸ ਜੋ ਕਿ ਇਸ ਬੁੱਕ ਦੇ ਵਿੱਚ। ਤਾਂ ਅਸੀਂ ਹਰ ਇੱਕ ਚੈਪਟਰ ਦੇ ਬਾਰੇ ਬਿਲਕੁਲ ਬਰੀਫਲੀ ਅਸੀਂ ਡਿਸਕਸ਼ਨ ਕਰ ਲਈ ਹੈ। ਤਾਂ ਤੁਸੀਂ ਵੀ ਸਮਝ ਸਕਦੇ ਹੋਵੋਗੇ, ਦੇਖੋ ਕਿੰਨੇ ਇਨ ਡੈਪਥ ਦੇ ਵਿੱਚ ਜਾ ਕੇ ਇਸ ਬੁੱਕ ਨੂੰ ਲਿਖਿਆ ਗਿਆ ਹੈ ਜਾਂ ਇਸ ਬੁੱਕ ਨੂੰ ਇੰਗਲਿਸ਼ ਗ੍ਰਾਮਰ ਦੀ ਜੋ ਬੁੱਕ ਹੈ ਕ੍ਰੀਏਟ ਕੀਤੀ ਹੈ ਰੈਨ ਐਂਡ ਮਾਰਟਿਨ ਦੁਆਰਾ। ਇਸੇ ਕਰਕੇ ਇਹ ਬੁੱਕ ਹਾਈਲੀ ਰੈਕਮੈਂਡਡ ਹੈ। ਅਗਰ ਤੁਸੀਂ ਵੀ ਚਾਹੁੰਦੇ ਹੋ ਆਪਣੀ ਇੰਗਲਿਸ਼ ਗ੍ਰਾਮਰ ਨੂੰ ਇੰਪਰੂਵ ਕਰਨਾ, ਤਾਂ ਅਸੀਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਹਰ ਇੱਕ ਸਿੰਗਲ ਟੌਪਿਕ ਬਾਰੇ ਕੰਟੀਨਿਊ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਜੇਐਸ ਰਾਠੀ ਐਜੂਕੇਸ਼ਨ ਨੂੰ। Thank you so much and see you soon.